ਪ੍ਰੀਤ ਸੀਗਾ ਉਹਦਾ ਨਾਂ ਤੇ ਮੈਂ ਉਹਦੀ ਭੂਆ ਐ। ਤੇ ਸੱਤ ਵਜੇ ਨਾ ਉੱਠਿਆ ਸਵੇਰੇ ਤੇ ਸੜਕ ਵੱਲ ਹੀ ਗਿਆ ਹੈ ਤੇ ਮੁੜ ਕੇ ਨਹੀਂ ਆਇਆ। ਤੇ ਅਸੀਂ ਤੋਪਿਆ ਤਾਪਿਆ, ਕਿਤੇ ਨਹੀਂ ਸਾਨੂੰ ਮਿਲਿਆ। ਤੇ ਮੰਮੀ ਉਹਦੀ ਹੈ ਨਹੀਂ ਹੈ ਤੇ ਡੈਡੀ ਉਹਦੇ ਆ, ਉਹ ਵੀ ਮੰਜੇ ਤੇ ਹੈ। ਤੇ ਮੈਂ ਉਹਦੀ ਭੂਆ ਐ, ਮੈਂ ਰੱਖੇ ਸੀ ਆਪਣੇ ਕੋਲ।
ਕਿੰਨੇ ਸਾਲਾਂ ਤੋਂ?
ਤਿੰਨ ਸਾਲ ਹੋ ਗਏ ਸੀ ਮੇਰੇ ਕੋਲ ਰਹਿੰਦੇ ਨੂੰ ਤੇ ਪੜ੍ਹਦਾ ਸੀ ਮੇਰੇ ਕੋਲ। ਅੱਜ ਹੋ ਗਏ ਨੌ ਦਸ ਦਿਨ ਹੋ ਗਏ ਗਏ ਨੂੰ, ਘਰੋਂ ਗਏ ਨੂੰ।
ਕੋਈ ਪੁਲਿਸ ਨੂੰ ਵੀ ਕੰਪਲੇਂਟ?
ਹਾਂਜੀ ਹਾਂਜੀ ਕੀਤੀ ਜੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਕਢਾਵਾਂਗੇ ਡਿਟੇਲ। ਤਾਂ ਅਸੀਂ ਇੱਕ ਦੋ ਵਾਰ ਗਏ ਆ, ਕਹਿੰਦੇ ਕੋਈ ਨਹੀਂ, ਹਾਲੇ ਕੋਈ ਖਬਰ ਨਹੀਂ ਆਈ। ਲੋਕਾਂ ਨੇ ਇਹੀ ਕਹਿਣਾ ਚਾਹੁੰਦੇ ਆ ਵੀ ਸਾਨੂੰ ਕਿਤੇ ਵੀ ਸੂਚਨਾ ਮਿਲਦੀ ਹੈ, ਸਾਨੂੰ ਬੱਚਾ ਸਾਡਾ ਲੱਭਣਾ ਚਾਹੀਦਾ। ਕਿਤੇ ਵੀ ਲੱਭ ਕੇ ਸਾਨੂੰ ਦੱਸਣਾ ਚਾਹੀਦਾ ਵੀ ਭੇਤ ਪਤਾ ਕਿਤੇ ਵੀ ਹੋਵੇ ਸਾਨੂੰ ਦੱਸੋ।
ਕੋਈ ਗੱਲਬਾਤ ਹੋਈ ਹੋਈ ਹੈ ਜੀ?
ਗੱਲਬਾਤ ਕੋਈ ਨਹੀਂ ਹੋਈ, ਬਸ ਸਕੂਲ ਦੀ ਹੈ ਬਸ। ਕੋਈ ਗੱਲਬਾਤ ਹੋਈ ਦੀ ਸਾਨੂੰ ਦੱਸਿਆ ਨਹੀਂ ਉਹਨੇ। ਤੇਰਾਂ ਸਾਲ ਸੀਗੀ ਇਹਦੀ ਉਮਰ।
ਮੇਰਾ ਨਾਮ ਹੈ ਸ਼ਿਵ ਕੁਮਾਰ, ਮਹੱਲਾ ਸੰਗਲਪੁਰਾ, ਜ਼ਿਲ੍ਹਾ gurdaspur. ਇਹ ਮੁੰਡਾ ਸਾਡੇ ਕੋਲ ਰਹਿੰਦਾ ਸੀ। ਇਹ ਮੇਰੇ ਸਾਲੇ ਦਾ ਮੁੰਡਾ ਹੈ। ਇਹ ਸਾਡੇ ਕੋਲ ਰਹਿੰਦਾ ਸੀ। ਇਹ ਇਹਦੀ ਭੂਆ ਲਾਗੇ ਬੈਠੀ ਦੀ ਹੈ, ਠੀਕ ਹੈ। ਇਹ ਇੱਥੇ ਅਸੀਂ ਆਪਣੇ ਕੋਲ ਰੱਖਿਆ ਰਿਹਾ ਸੀ। ਉਹਦੀ ਮਾਂ ਨਹੀਂ ਹੈਗੀ ਤੇ ਇਸ ਕਰਕੇ ਅਸੀਂ ਆਪਣੇ ਕੋਲ ਪੜ੍ਹਾਉਂਦੇ ਲਿਖਾਉਂਦੇ ਸੀ, ਠੀਕ ਹੈ। ਆਪਣੇ ਸਾਡੇ ਕੋਲ ਹੀ ਰਹਿੰਦਾ ਸੀ। ਅਸੀਂ ਇਹ ਸਕੂਲ ਤੋਂ ਆਇਆ ਤੇ ਕਿਤਾਬ ਬਸਤਾ ਵੀ ਕਿਤੇ ਗਵਾ ਆਇਆ ਜਾਂ ਪਤਾ ਨਹੀਂ ਕਿਸੇ ਨੂੰ ਦੇ ਆਇਆ ਜਾਂ ਕੀ ਕੀਤਾ। ਇਹਨੂੰ ਆ ਕੇ ਅਸੀਂ ਪੁੱਛਿਆ ਵੀ ਤੂੰ ਬਸਤਾ ਕਿੱਥੇ ਆ? ਕਹਿੰਦਾ ਵੀ ਮੇਰਾ ਕਿਸੇ ਦੇ ਘਰ ਆ ਤੇ ਮੈਂ ਉਹ ਵਾਂਢੇ ਚਲ ਗਿਆ ਤੇ ਜਦੋਂ ਆਏਗਾ ਤੇ ਮੈਂ ਉਹਨਾਂ ਘਰੋਂ ਲੈ ਆਵਾਂਗਾ। ਅਸੀਂ ਕਿਹਾ ਚਲ ਠੀਕ ਆ। ਇਹਦਾ ਕਿਤੇ ਸਕੂਲ ਦੇ ਅਮ, ਮਾਸਟਰਾਂ ਨੇ ਕਿਹਾ ਸੀ ਵੀ ਤੇਰਾ ਨਾਂ ਕੱਟ ਦੇਣਾ, ਤੂੰ ਸ਼ਰਾਰਤਾਂ ਕਰਦਾ ਜਾਂ ਕਿੱਦਾਂ ਕਰ, ਸ਼ਰਾਰਤੀ ਬੱਚਾ ਸੀ ਥੋੜ੍ਹਾ ਜਿਹਾ। ਇਹ ਘਰੋਂ ਸੱਤ ਵਜੇ ਨਿਕਲਿਆ ਛੱਬੀ ਤਰੀਕ ਨੂੰ, ਸੱਤ ਵਜੇ ਘਰੋਂ ਨਿਕਲਿਆ, ਇਹ ਮੁੜ ਪ- ਵਾਪਸ ਨਹੀਂ ਆਇਆ। ਅਸੀਂ ਕਿਹਾ ਵੀ ਰਿਸ਼ਤੇਦਾਰਾਂ ਕੋਲ ਗਿਆ ਹੋਣਾ, ਰਿਸ਼ਤੇਦਾਰਾਂ ਦੇ ਕਿਤੇ ਗਿਆ ਹੋਣਾ। ਸਾਰੇ ਰਿਸ਼ਤੇਦਾਰਾਂ ਕੋਲ ਪਤਾ ਕੀਤਾ ਪਰ ਇਹਦਾ ਸਾਨੂੰ ਕੋਈ ਹਲਾ- ਅਤਾ ਪਤਾ ਨਹੀਂ ਲੱਗਾ। ਤੇ ਲੋਕਾਂ ਅੱਗੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਹਦੀ ਸੂਚਨਾ ਦਿੱਤੀ ਜਾਏ, ਤੁਹਾਡਾ ਬੜਾ ਧੰਨਵਾਦ ਹੋਏਗਾ। ਸਾਨੂੰ ਨਹੀਂ ਦੇਣੀ ਤੇ ਕਿ ਪੁਲਿਸ ਨੂੰ ਮੁਲਾਜ਼ਮਾਂ ਨੂੰ ਦਿੱਤੀ ਜਾਏ।
ਕਿੰਨੀ ਏਜ ਸੀ?
ਇਹਦੀ ਤੇਰਾਂ ਤੋਂ ਚੌਦਾਂ ਸਾਲ ਦੇ ਵਿੱਚ। ਸਾਡੇ ਕੋਲ ਰਹਿੰਦਾ ਪਿਆ ਸੀ ਤਿੰਨ ਕੁ ਸਾਲ ਹੋ ਗਏ, ਚਾਰ ਸਾਲ, ਤਿੰਨ ਚਾਰ ਸਾਲ ਹੋ ਗਏ। ਇਹੋ ਹੀ ਮੰਗ ਕਰਨਾ ਕਿ ਇਹ ਜਿੱਦਾਂ ਵੀ ਹੁੰਦਾ ਇਸ ਬੱਚੇ ਦੀ ਸਾਨੂੰ ਸੂਚਨਾ ਦਿੱਤੀ ਜਾਏ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਏਗਾ, ਮਿਹਰਬਾਨੀ ਹੋਏਗੀ। ਕੰਟੈਕਟ ਨੰਬਰ ਹੈਗਾ ਸਤਾਨਵੇਂ ਅੱਸੀ ਉਣੰਜਾ ਤੀਹ ਵੀਹ।
ਫਿਰ ਬੋਲੋ।
ਸਤਾਨਵੇਂ ਅੱਸੀ ਉਣੰਜਾ ਤੀਹ ਵੀਹ।